ਮੈਂ ਤੁਹਾਡੇ ਤੋਂ ਵੋਟਾਂ ਮੰਗਣ ਨਹੀਂ ਆਇਆ। ਜੇ ਮੇਰੇ ਕੰਮ ਚੰਗੇ ਲੱਗਣਗੇ, ਵੋਟਾਂ ਪਾ ਦਿਓ। ਨਹੀਂ, ਮੈਂ ਇਸ ਕੰਮ ਤੇ ਨਹੀਂ ਹੈਗਾ ਕਿ ਹਰ ਵਾਰੀ ਮੈਂ ਹੱਥ ਬੰਨ ਕੇ। ਮੈਂ ਸੰਗਰੂਰ ਦੇ ਵਿੱਚ ਚੌਦਾਂ ਚ ਫੋਟੋ ਲਾਈਆਂ, ਮੈਨੂੰ ਹੱਥ ਬੰਨਣੇ ਪੈ ਗਏ, ਐਂ ਫੋਟੋ ਖਿਚਾਉਣੀ ਪੈ ਗਈ। ਮੈਂ ਕਿਹਾ, ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨੇ ਵਾਲੀ ਹੈ, ਵੀ ਮੈਂ ਅਪੀਲ ਕਰਦਾ ਮੈਨੂੰ ਵੋਟਾਂ ਪਾ ਦਿਓ, ਪਰ ਪੰਜ ਸਾਲਾਂ ਬਾਅਦ ਦੁਬਾਰੇ ਆਉਂਗਾ ਨਾ,
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਜੇ ਹੱਥ ਬੰਨ ਕੇ ਫੇਰ ਵੀ ਫੋਟੋ ਖਿਚਾਉਣੀ ਪੈਗੀ, ਲੱਖ ਲਾਹਨਤ ਹੈ ਫਿਰ ਮੇਰੀ ਰਾਜਨੀਤੀ ਤੇ। ਮੈਂ ਕਿਹਾ ਅਗਲੀ ਵਾਰ ਹੱਥ ਨਹੀਂ ਬੰਨੂਗਾ, ਕੰਮਾਂ ਤੇ ਵੋਟਾਂ ਪਾਓਗੇ, ਕੰਮਾਂ ਤੇ ਵੋਟਾਂ ਪਾਓਗੇ। ਅਗਲੀ ਵਾਰ ਐਂ ਖਿਚਾਈ ਸੀ ਐਂ। ਇਹ ਸਾਰੇ ਹੋ ਬਾਦਲ ਸਾਹਿਬ ਦੀਆਂ ਫੋਟੋਆਂ, ਇੱਕ ਮੌਕਾ ਹੋਰ ਦਿਓ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਇਹ ਮੌਕੇ ਮੰਗਦੇ ਨਹੀਂ ਥੱਕੇ। ਬਸ ਕਰੋ ਯਾਰ, ਕਦੇ ਤਾਂ ਰਿਟਾਇਰ ਹੋ ਜਾਇਆ ਕਰੋ। ਰਿਟਾਇਰ ਹੀ ਨਹੀਂ ਹੁੰਦੇ। ਤਿੰਨ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਫੜਦੇ ਆ, ਐਂ ਲੈ ਕੇ ਜਾਂਦੇ ਆ, ਵਾਹ ਇੱਕ ਮੌਕਾ ਲੈ। ਹੇ ਰੱਬਾ, ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦੋ ਯਾਰ, ਨਵੇਂ ਆਈਡੀਏ, ਨਵਾਂ ਜੋਸ਼, ਦੁਨੀਆ ਬਦਲ ਗਈ, ਬਸ ਕਰੋ ਹੁਣ। ਸੋ ਬਦਲਣਾ ਪਊਗਾ। ਤੁਸੀਂ ਤਾਂ ਬਦਲਤਾ, ਤੁਸੀਂ ਤਾਂ ਕਮਾਲ ਕਰਤੀ, ਤੁਸੀਂ ਤਾਂ ਬਾਨਵੇਂ ਦੇਤੇ, ਬਾਨਵੇਂ ਵੀ ਹੈ ਸ਼ਹਿਰੀ ਵਰਗੇ ਦੇਤੇ। ਜਵਾਕ ਜਵਾਕ ਨੇ, ਬੱਚੇ ਨੇ, ਰਾਜਨੀਤੀ ਦਾ ਬੱਚੇ ਨੇ, ਹਜੇ ਬਹੁਤ ਲੰਬੀ ਉਮਰ, ਐਕਸਪੀਰੀਅੰਸ ਹੋਊਗਾ, ਤਜਰਬਾ ਹੋਊਗਾ, ਜ਼ਿੰਮੇਵਾਰੀਆਂ ਵੀ ਵਧਣਗੀਆਂ ਬਹੁਤ, ਤਜਰਬੇ ਨਾਲ ਜ਼ਿੰਮੇਵਾਰੀਆਂ ਵਧਦੀ। ਮੈਂ ਪਹਿਲੀ ਇਲੈਕਸ਼ਨ ਹਾਰ ਗਿਆ ਸੀ ਲਹਿਰੇ ਗਾਗੇ ਤੋਂ, ਭੱਠਲ ਵਿਰੁੱਧ ਲੜਿਆ ਸੀ, Manpreet Badal ਦੀ ਪਾਰਟੀ ਪੀਪੀਪੀ ਵੱਲੋਂ, ਪਤੰਗ ਚੋਣ ਨਿਸ਼ਾਨ ਸੀ, ਮੈਂ ਹਾਰ ਗਿਆ। ਮੈਨੂੰ ਥੋੜਾ ਜਿਹਾ ਦੁੱਖ ਹੋਇਆ, ਯਾਰ ਮੈਂ ਤਾਂ ਸਾਰਾ ਕੁਝ ਛੱਡਤਾ, ਲੋਕ ਯਾਰ ਹਜੇ ਵੀ ਉੱਥੇ ਹੀ ਖੜੇ ਨੇ। ਪਰ ਮੈਨੂੰ ਕਿਸੇ ਨਾ ਬਜ਼ੁਰਗ ਨੇ ਇੱਕ ਗੱਲ ਦੱਸੀ, ਕਹਿੰਦਾ ਪਰਮਾਤਮਾ ਜੋ ਕਰਦਾ ਨਾ ਸਹੀ ਕਰਦਾ। ਮੈਂ ਕਿਹਾ ਬਜ਼ੁਰਗੋ ਹਾਰ ਗਏ, ਹੁਣ ਇਹ ਚ ਸਹੀ ਕੀ ਹੈ ਮੈਨੂੰ ਦੱਸਿਓ। ਉਹਨੇ ਮੈਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਈ, ਕਹਿੰਦੇ ਅਕਬਰ ਬਾਦਸ਼ਾਹ ਆ ਇੱਥੇ ਹੀ ਕਲਾਨੌਰੀ ਹੋਈ ਸੀ ਨਾ ਦਸਤਾਰਬੰਦੀ। ਅਕਬਰ ਬਾਦਸ਼ਾਹ ਆਪਣੇ ਹਾਥੀਆਂ ਦੇ ਘੋੜਿਆਂ ਦੇ ਕਾਫਲੇ ਸਮੇਤ ਸ਼ਿਕਾਰ ਖੇਡਣ ਚਲਿਆ ਗਿਆ। ਰੱਬ ਜੋ ਕਰਦਾ ਸਹੀ ਕਰਦਾ, ਇਹ ਸੁਣ ਲਿਓ। ਬੀਰਬਲ ਵੀ ਨਾਲ ਹੁੰਦਾ ਸੀ। ਕਿਤੇ ਅਕਬਰ ਨੇ ਜਦੋਂ ਉੱਥੇ ਜਾ ਕੇ ਤਿਆਰੀ ਕਰਦਾ ਸੀ ਵੀ ਹੁਣ ਮੈਂ ਸ਼ਿਕਾਰ ਖੇਡਣ ਜਾਣਾ ਅੰਦਰ, ਤਲਵਾਰ ਕੱਢੀ ਤਾਂ ਆਪਦਾ ਹੀ ਗੂਠਾ, ਪੂਰਾ ਗੂਠਾ ਵੱਢਿਆ ਗਿਆ। ਰੋਵੇ ਪਿੱਟੇ ਮੇਰਾ ਗੂਠਾ। ਵੈਦ ਚੱਲਦੇ ਸੀ ਨਾਲ, ਜਿਵੇਂ ਅੱਜ ਵੀ ਮੁੱਖ ਮੰਤਰੀ ਦੇ ਨਾਲ ਵੀ ਐਂਬੂਲੈਂਸ ਚੱਲਦੀ, ਡਾਕਟਰ ਚੱਲਦੇ ਨੇ, ਉਦੋਂ ਵੈਦ ਚੱਲਦੇ ਸੀ। ਵੈਦ ਆਏ, ਵੈਦਾਂ ਨੇ ਦਵਾਈ ਦੱਪਾ ਸ਼ੁਰੂ ਕਰਨਾ ਕੀਤਾ। ਇਹਨਾਂ ਨੂੰ ਬੀਰਬਲ ਆ ਗਿਆ। ਬੀਰਬਲ ਕਹਿੰਦਾ ਕੀ ਹੋ ਗਿਆ? ਅਕਬਰ ਕਹਿੰਦਾ ਬੀਰਬਲ ਯਾਰ ਮੇਰਾ ਗੂਠਾ ਵੱਢਿਆ ਗਿਆ ਆਪਦੀ ਤਲਵਾਰ ਨਾਲ ਹੀ। ਕਹਿੰਦਾ ਜੀ ਜੋ ਕਰਦਾ ਪਰਮਾਤਮਾ ਸਹੀ ਕਰਦਾ, ਵਧੀਆ ਹੋ ਗਿਆ। ਕਹਿੰਦਾ ਉਹ ਬਹੁਤ ਗੁੱਸੇ ਹੋਇਆ ਬਾਦਸ਼ਾਹ, ਕਹਿੰਦਾ ਯਾਰ ਮੇਰਾ ਗੂਠਾ ਵੱਢਿਆ ਗਿਆ, ਇਹ ਕਹਿੰਦਾ ਸਹੀ ਹੋਇਆ, ਤੁਸੀਂ ਮੇਰੇ ਗੂਠੇ ਦੀ ਬਾਅਦ ਚ ਕਰਿਓ ਪੱਟੀ, ਪਹਿਲਾਂ ਮੈਂ ਹੁਕਮ ਦੇਣਾ ਬੀਰਬਲ ਨੂੰ ਫਾਂਸੀ ਦੇ ਦਿਓ ਜਾ ਕੇ ਮਹਿਲਾਂ 'ਚ। ਲਓ ਜੀ ਬੀਰਬਲ ਨੂੰ ਬੰਨਿਆ, ਬਾਹਾਂ ਪਿੱਛੇ ਬੰਨੀਆਂ। ਉਹ ਤਾਂ ਆਰਡਰ ਹੀ ਹੁੰਦੇ, ਸਿੱਧੇ ਆਰਡਰ ਹੀ ਹੁੰਦੇ ਸੀ, ਕਿਹੜਾ ਕਾਨੂੰਨ ਸੀ ਕੋਈ। ਲਓ ਜੀ ਉਹਨੂੰ ਲੈ ਗਏ ਮਹਿਲਾਂ ਵੱਲ ਨੂੰ ਵੀ ਫਾਂਸੀ ਦੇਣੀ ਹੈ। ਤੇ ਪੱਟੀ ਪੁੱਟੀ ਕਰਾ ਕੇ ਅਕਬਰ ਸ਼ਿਕਾਰ ਖੇਡਣ ਚਲਾ ਗਿਆ, ਥੋੜਾ ਜਿਹਾ ਅੰਦਰ ਚਲਾ ਗਿਆ ਜੰਗਲ ਦੇ। ਉੱਥੇ ਕੋਈ ਆਦੀਵਾਸੀ ਸੀਗੇ, ਜੰਗਲ ਦੇ ਜੋ ਵਾਸੀ ਸੀਗੇ, ਉਹਨਾਂ ਨੇ ਫੜ ਲਿਆ ਜੀ। ਉਹਨੇ ਅਕਬਰ ਫੜ ਲਿਆ, ਕਹਿੰਦੇ ਆ ਜਾਵੇ। ਉਹਨੇ ਜਾ ਕੇ ਨਾ ਇੱਕ ਧੂਈ ਜੀ ਲਾਈ ਹੋਈ ਸੀ, ਪਿੱਪਲ ਤੇ ਟੰਗ ਲਿਆ ਪੁੱਠਾ ਅਕਬਰ। ਕਹਿੰਦੇ ਵੀ ਅਸੀਂ ਨਾ ਹਰੇਕ ਸਾਲ ਆਪਦੇ ਦੇਵਤੇ ਨੂੰ ਇੱਕ ਬਲੀ ਦਿੰਦੇ ਹੁੰਦੇ ਆ ਬੰਦੇ ਦੀ, ਬਸ ਸਾਨੂੰ ਬੰਦਾ ਚਾਹੀਦਾ ਹੁੰਦਾ, ਅੱਜ ਤੂੰ ਉੱਥੇ ਆ ਗਿਆ। ਅਕਬਰ ਨੇ ਆਖਿਆ ਮਾਰੇ ਗਏ ਬਈ। ਉਹਨਾਂ ਨੇ ਆਪਦਾ ਭਾਈ ਪਾ ਕੇ ਅੱਗ 'ਚ ਕੋਈ ਜੋ ਵੀ ਉਹਨਾਂ ਦੀ ਸਮੱਗਰੀ ਸੀ, ਹੂ ਹਾ ਭੂਹਾ ਜੋ ਵੀ ਉਹਨਾਂ ਨੇ ਕਰਨਾ ਸੀ, ਮੰਤਰ ਪੜ੍ਹੇ। ਲਓ ਜੀ ਕਹਿੰਦੇ ਕੱਢੋ ਤਲਵਾਰ। ਕੱਢੀ ਤਲਵਾਰ ਕੇ ਗਲ ਵੱਢਣਾ, ਐ ਗਲ ਵਾਸਤੇ ਐ ਕੀਤੀ ਹੋਈ ਸੀ। ਇੱਕ ਬਜ਼ੁਰਗ ਕਹਿੰਦਾ ਰੁਕੋ ਓਏ ਰੁਕੋ ਰੁਕੋ ਰੁਕੋ। ਆਦੀਵਾਸੀਆਂ ਦਾ ਬਜ਼ੁਰਗ ਕਹਿੰਦਾ ਓਏ ਦੇਵਤਾ ਗੁੱਸੇ ਹੋ ਜੂ ਆਪਣੇ ਨਾਲ, ਨਾਰਾਜ਼ਗੀ ਹੋ ਜੂਗੀ, ਕਹਿਰ ਹੋ ਜੂ ਆਪਣੇ ਤੇ। ਓਏ ਦੇਵਤਾ ਪੂਰੇ ਬੰਦੇ ਦੀ ਬਲੀ ਮੰਗਦਾ, ਇਹਦਾ ਗੂਠਾ ਹੈ ਨਹੀਂ, ਇਹ ਪੂਰਾ ਬੰਦਾ ਨਹੀਂ ਹੈਗਾ, ਇਹ ਛੱਡ ਦੋ, ਇਹਨੂੰ ਛੱਡ ਦੋ। ਲਓ ਜੀ ਅਕਬਰ ਨੂੰ ਛੱਡਤਾ। ਅਕਬਰ ਆਇਆ, ਘੋੜੇ ਤੇ ਚੜਿਆ, ਕਹਿੰਦਾ ਸ਼ੁਕਰ ਆ ਯਾਰ ਬਚ ਗਏ। ਕਹਿੰਦਾ ਬੀਰਬਲ ਸਹੀ ਕਹਿੰਦਾ ਸੀ, ਰੱਬ ਜੋ ਕਰਦਾ ਸਹੀ ਕਰਦਾ। ਕਹਿੰਦਾ ਚੱਲ ਮੈਂ ਤਾਂ ਬਚ ਗਿਆ, ਹੁਣ ਕਿਤੇ ਬੀਰਬਲ ਨਾ ਟੰਗਤਾ ਹੋਵੇ ਉਹਨਾਂ ਨੇ। ਉਦੋਂ ਕਿਹੜਾ ਕੋਈ WhatsApp ਹੁੰਦਾ ਸੀ ਹੈਨਾ ਵੀ ਉਹ ਮੈਸੇਜ ਦੇ ਦੇਣਗੇ। ਤੇ ਲਓ ਜੀ ਭਜਾਇਆ ਘੋੜਾ, ਮਹਿਲਾਂ 'ਚ ਗਏ, ਬੀਰਬਲ ਦੇ ਗਲ 'ਚ ਪਾਈ ਬੈਠੇ ਰੱਸਾ, ਬਸ ਫੱਟਾ ਹੀ ਖਿੱਚਣਾ ਸੀ। ਕਹਿੰਦਾ ਰੁਕੋ ਰੁਕੋ, ਕੱਢ ਦੋ ਰੱਸਾ, ਕੱਢ।
ਸਾਰੀ ਕਹਾਣੀ ਦੱਸੀ। ਕਹਿੰਦਾ ਯਾਰ ਬੀਰਬਲ, ਐਂ ਗੱਲ ਹੋਈ, ਤੂੰ ਯਾਰ ਸਹੀ ਕਿਹਾ ਸੀ, ਰੱਬ ਜੋ ਕਰਦਾ ਸਹੀ ਕਰਦਾ ਯਾਰ, ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ। ਕਹਿੰਦਾ ਯਾਰ ਬੀਰਬਲ, ਮੈਂ ਤੈਥੋਂ ਮਾਫੀ ਮੰਗਦਾ ਵੀ ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ। ਉਹ ਕਹਿੰਦਾ ਜਿਹੜਾ ਫਾਂਸੀ ਦਾ ਹੁਕਮ ਵੀ ਦਿੱਤਾ ਨਾ ਬਾਦਸ਼ਾਹ, ਰੱਬ ਜੋ ਕਰਦਾ ਸਹੀ ਕਰਦਾ, ਇਹ ਵੀ ਸਹੀ ਕੀਤਾ ਤੁਸੀਂ। ਕਹਿੰਦਾ ਯਾਰ ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ, ਤੂੰ ਇਹਨੂੰ ਵੀ ਕਹੀ ਜਾਂਦਾ ਵੀ ਰੱਬ ਜੋ ਕਰਦਾ ਸਹੀ ਕਰਦਾ। ਬੀਰਬਲ ਕਹਿੰਦਾ ਜਿਹੜੇ ਤਰੀਕੇ ਨਾਲ ਤੁਸੀਂ ਕਹਾਣੀ ਸੁਣਾਈ ਹੈ, ਮੈਂ ਤੁਹਾਡੇ ਨਾਲ ਹੋਣਾ ਸੀ, ਉਹਨਾਂ ਨੇ ਮੈਨੂੰ ਟੰਗ ਲੈਣਾ ਸੀ। ਸੋ ਗੂਠਾ ਵੱਢਣ ਕਰਕੇ ਤੁਸੀਂ ਬਚ ਗਏ, ਫਾਂਸੀ ਦੇ ਆਰਡਰ ਕਰਕੇ ਮੈਂ ਬਚ ਗਿਆ। ਰੱਬ ਜੋ ਕਰਦਾ। ਫਿਰ ਚਾਰ ਦੋ ਸਾਲਾਂ ਬਾਅਦ ਜਦੋਂ ਸੰਗਰੂਰ ਤੋਂ ਜਿੱਤਿਆ ਮੈਂ, ਫਿਰ ਜਦੋਂ ਪਾਰਲੀਮੈਂਟ ਜਾ ਕੇ ਮੈਂ ਕਿਹਾ ਬਤਾਈਏ ਮੋਦੀ ਜੀ ਅੱਛੇ ਦਿਨ ਕਬ ਆਨੇ ਵਾਲੇ ਹੈ, ਉਦੋਂ ਲੋਕਾਂ ਨੂੰ ਪਤਾ ਲੱਗਿਆ ਨਹੀਂ ਲਹਿਰੇ ਗਾਗੇ ਦੇ ਐਮਐਲਏ ਰਹਿ ਜਾਂਦੇ ਬਸ। ਰੱਬ ਜੋ ਕਰਦਾ ਉਹਨੂੰ ਪਤਾ ਹੁੰਦਾ ਮੈਂ ਇਸ ਬੰਦੇ ਤੋਂ ਕੋਈ ਹੋਰ ਕੰਮ ਲੈਣਾ, ਇਹਨੂੰ ਹਜੇ ਇੱਧਰ ਕਰਕੇ ਤੋਂ ਵੱਡਾ ਪਰਮਾਤਮਾ ਉਹ ਹੈ, ਉਹ ਤੋਂ ਵੱਡਾ ਕੋਈ ਨਹੀਂ। ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਸਿਰਫ ਉਹਦਾ ਡਰ ਹੈ ਕਿ ਪਰਮਾਤਮਾ ਕੰਮ ਕਰਾਈ ਚੱਲੀ, ਲੋਕਾਂ ਦੇ ਹੱਕ 'ਚ ਕੰਮ ਕਰਾਈ ਚੱਲੀ।